ਹਨਾ, ਮਸਲ ਕਾਰਾਂ ਦੀ ਬੜਕ ਹੈ ਉਹ।
ਹਾਂ ਹਾਂ
ਜਦੋਂ ਆਪਾਂ ਹੁਣ ਮਸਟੈਂਗ ਦੀ ਗੱਲ ਕਰਦੇ ਹਾਂ, ਚੈਲੰਜਰ ਦੀ ਗੱਲ ਕਰਦੇ ਹਾਂ, ਉਦੋਂ ਰੇਸ ਦਿੰਦੇ ਹਾਂ ਨਾ, ਪਿੱਛੋਂ ਬੜਕ ਆਉਂਦੀ ਹੈਗੀ, ਇੱਕ ਤਰ੍ਹਾਂ ਦਾ ਪੜਾਕੇ ਮਾਰਦੇ। ਬੁਲਟ ਕਿਉਂ ਵਧੀਆ ਲੱਗਦੇ ਨੇ? ਕਿਉਂਕਿ ਬੁੜਕ ਦੀ ਬੜਕ ਹੈ ਬੁਲਟ ਦੀ।
ਹੂੰ
ਹੁਣ ਕਿਵੇਂ ਹੋ ਸਕਦਾ ਵੀ ਕੋਈ ਆਪਾਂ ਨੂੰ ਟੈਸਲਾ ਕਾਰ ਪ੍ਰਭਾਵਿਤ ਕਰ ਜੂਗੀ ਵੀ ਜਿਹੜੀ ਬਾਹਰ ਕਿਹੜੀ ਫਿਲਮ ਦੀ ਕਸ਼ਮੀਰ ਫਾਈਲਜ਼, ਜਦ ਉਹ ਫਿਲਮ ਬਾਹਰੇ ਆ ਸਕਦੀ ਆ, ਉਹਨਾਂ ਦਾ ਤੁਸੀਂ ਦੁੱਖ ਦੇਖ ਸਕਦੇ ਹੋ, ਤਾਂ ਪੰਜਾਬ ਦਾ ਦੁੱਖ ਕਿਉਂ ਨਹੀਂ ਦਿਖਾ ਰਹੇ ਬਾਈ ਤੁਸੀਂ?
ਸਹੀ ਗੱਲ ਆ। ਹੂੰ
ਕਿਉਂ ਨਹੀਂ ਲੋਕਾਂ 'ਚ ਉਵੇਂ ਸਿੰਪਥੀ ਜਨਰੇਟ ਕਰ ਰਹੇ?
ਬਿਲਕੁਲ।
ਹਾਲਾਂਕਿ ਉਹ ਸੱਚ ਆ, ਚੱਲ ਆਪਾਂ ਨਹੀਂ ਨਕਾਰਦੇ ਵੀ ਉਹ ਸੱਚ ਨਹੀਂ, ਉਹ ਵੀ ਸੱਚ ਹੈ ਤੇ ਇਹ ਵੀ ਇੱਕ ਸੱਚ ਆ ਵੀ ਪੰਜਾਬ ਦੇ ਵਿੱਚ ਇੱਕ ਫੁੱਲ ਫਲੈਜ ਸਟੇਟ ਦੇ ਵਿੱਚ ਕੀ ਕੁਛ ਹੋਇਆ ਹੈਗਾ ਤੇ ਕਰਨ ਵਾਲੇ ਵੀ ਕੌਣ।
ਹੂੰ ਹੂੰ ਦਲੇਰ, ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਆ ਮੇਨ ਪੰਜਾਬੀਆਂ ਬਾਰੇ। ਆਪਾਂ ਪੰਜਾਬੀ ਹਾਂ, ਪੰਜਾਬੀ ਆਪਣੀ ਆਡੀਅੰਸ ਆ, ਅਤੇ ਮੇਨ ਆਪਾਂ ਜਿਵੇਂ ਆਪਾਂ ਹਿੰਦੀ ਫਿਲਮਾਂ ਦੇਖਦੇ ਹਾਂ ਜਾਂ ਫਿਰ ਆਪਾਂ ਕੋਈ ਵੀ ਫਿਲਮਾਂ ਦੇਖ ਲਓ, ਉਹਦੇ ਵਿੱਚ ਪੰਜਾਬੀਆਂ ਨੂੰ ਥੋੜ੍ਹਾ ਜਿਹਾ ਮਖੌਲੀਆ ਦਿਖਾਉਂਦੇ ਨੇ, ਮਜ਼ਾਕੀਆ ਦਿਖਾਉਂਦੇ ਨੇ, ਜਾਂ ਫਿਰ ਉੱਚਾ ਰੌਲਾ ਪਾਉਂਦਾ ਦਿਖਾ ਦਿੰਦੇ ਨੇ, ਜਾਂ ਫਿਰ ਦਾਰੂ ਪੀਂਦਾ ਦਿਖਾ ਦਿੰਦੇ ਨੇ ਵੀ ਹਾਂ, ਜਾਂ ਫਿਰ ਇਕੱਲੇ ਭੰਗੜੇ ਪਾਉਂਦੇ ਦਿਖਾ ਦਿੰਦੇ ਨੇ।
ਹੂੰ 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 ਵੀ ਜਦੋਂ ਵੀ ਕੋਈ ਕਹਿੰਦਾ ਵੀ ਪੰਜਾਬੀ ਆ, ਉਹ ਬੱਲੇ ਬੱਲੇ ਉਹ ਫਲਾਣਾ ਨਾ ਵੀ ਉਹ ਤੂੰ ਦੂਰ ਨਾ ਜਾ, ਆਪਾਂ ਉਹਦੀ ਦੇਖੀ ਆਹ ਤਾਰਕ ਮਹਿਤਾ ਉਲਟਾ ਚਸ਼ਮਾ ਹਨਾ, ਉਹਦੇ ਵਿੱਚ ਉਹਨਾਂ ਨੇ ਹਰੇਕ ਸਟੇਟ ਦਾ ਕੋਈ ਨਾ ਕੋਈ ਬੰਦਾ ਜੋੜਿਆ ਹੋਇਆ ਉਹਨਾਂ ਵਿੱਚ, ਤੈਂ ਮਤਲਬ ਇੱਕ ਪੰਜਾਬੀ ਆ ਨਾ, ਅਤੇ ਉਹ ਅੱਡ ਵੀ ਦੀਂਦਾ, ਚਲੋ ਉਹਦੀ ਠੀਕ ਆ, ਅਤੇ ਪਰ ਉਹਨੂੰ ਹਮੇਸ਼ਾ ਉਹ ਭਾਜੀ ਮਤਲਬ ਮਗਰੋਂ ਟਿਊਨ ਚੱਲਦੀ ਆ ਨਾ, ਮਤਲਬ ਉਹ ਪਾਪਾ ਜੀ ਸੱਚ, ਉਹ ਪਾਪਾ ਜੀ, ਮਤਲਬ ਡੀਫੇਮ ਕੀਤਾ ਜਾਂਦਾ ਵੀ ਹਰ ਚੀਜ਼ ਨੂੰ ਐਵੇਂ।
ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਨੀ ਆਪਾਂ ਨੇ। ਹਾਂ, ਹਰ ਚੀਜ਼ ਦੇ ਪਿੱਛੇ ਮਿਊਜ਼ਿਕ ਚੱਲਦਾ, ਬੱਲੇ ਬੱਲੇ ਨਾਲ। ਹਾਂ, ਉਹਦੇ ਵਿੱਚ ਹਾਂ ਇੱਕ ਪੰਜਾਬੀ ਦਾ। ਹਾਂ ਹਾਂ ਸਹੀ ਗੱਲ ਆ। ਐਂ ਜੀ ਐਂ ਚੱਲ। ਹਾਂ,
ਮੈਂ ਇੱਕ ਦੇਖਿਆ ਸੀਗਾ, ਉਹ ਜੇਠਾ ਲਾਲ ਨਾ ਇੱਕ 'ਚ, ਹਾਂ, ਉਹ ਪੱਗ ਬੰਨੀ ਹੋਈ ਤੀ ਅਤੇ ਵੇਟਰ ਬਣਿਆ ਹੋਇਆ ਸੀਗਾ, ਉਹ 'ਚ ਨਾ ਮਾੜੀ ਜਿਹੀ ਗੱਲ ਬੁਰਰਾ ਬੁਰਰਾ, ਮਤਲਬ ਮਤਲਬ ਊਈਂ ਹੈ ਨਾ ਵੀ ਉਹ ਮੈਨੂੰ ਬਹੁਤ ਖਿੱਚ ਚੜ੍ਹੀ ਦੇਖ ਕੇ, ਮੈਂ ਕਿਹਾ ਯਾਰ ਇਹ ਨਹੀਂ ਦੇਖਣਾ ਅੱਜ ਤੋਂ ਬਾਅਦ।
ਸਟੀਰੀਓਟਾਈਪ ਕੀਤਾ ਜਾਂਦਾ। ਹਾਂ ਹਾਂ ਹਾਂ
ਉਹ ਹੋਰ ਹੀ ਤਰ੍ਹਾਂ ਦਿਖਾਉਂਦੇ ਨੇ ਆਪਾਂ ਨੂੰ। ਆਪਾਂ ਜੌਨੀ ਲੀਵਰ ਦੇਖਿਆ ਹੈ ਨਾ ਵੀ ਪੁਰਾਣੀਆਂ ਫਿਲਮਾਂ 'ਚ, ਰਾਜਾ ਹਿੰਦੁਸਤਾਨੀ ਵਰਗਿਆਂ 'ਚ ਊਈਂ ਨੱਚਦਾ ਟੱਪਦਾ ਫਿਰੀ ਜਾਂਦਾ ਮਾੜੀ ਜਿਹੀ ਵੀ।
ਬ- ਬਿਨਾਂ ਗੱਲੋਂ। ਹਾਂ,
ਸੋ ਆ ਯਾਰ ਆਪਣੀ ਸੂਰ ਸੂਰਮਿਆਂ ਦੀ ਕੌਮ ਆ, ਆਪਣਾ ਇਤਿਹਾਸ ਕਿੱਡਾ ਵੱਡਾ ਵਾਈਡ ਆ, ਆਪਣਾ ਰਾਜ ਰਿਹਾ, ਮਹਾਰਾਜੇ ਰਹੇ ਆਪਾਂ, ਆਪਾਂ ਆਮ ਤਾਂ ਹੈ ਨਹੀਂ।
ਬਿਲਕੁਲ
ਆਪਣਾ ਕਿੱਥੇ ਤੱਕ ਰਾਜ ਸੀਗਾ, ਜਿਹੜੇ ਇਹਨਾਂ 'ਤੇ ਦੋ ਸੌ ਸਾਲ ਵੱਧ ਰਾਜ ਕੀਤਾ, ਉੱਥੇ ਆਪਣੇ 'ਤੇ ਸੌ ਸਾਲ ਹੋਇਆ ਇਕੱਲਾ। ਮਤਲਬ ਆਪਣੇ ਚਾਲੀ ਸਾਲ ਆਪਣਾ ਕਿੱਡਾ ਵੱਡਾ ਰਾਜ ਰਿਹਾ, ਉਹਦੇ 'ਤੇ ਆਪਾਂ ਮਤਲਬ ਕਿੰਨਾ ਆਪਾਂ ਮਾਣ ਮਹਿਸੂਸ ਕਰਦੇ ਹਾਂ ਵੀ ਮਹਾਰਾਜਾ ਰਣਜੀਤ ਸਿੰਘ ਆਪਦੇ ਰਾਜ 'ਚ ਆਹ ਚੀਜ਼ ਕਰਦਾ ਸੀ, ਉਹ ਚੀਜ਼ ਕਰਦਾ ਸੀ, ਵੀ ਆਪਾਂ ਕਿੱਥੋਂ ਨਿਕਲ ਕੇ ਆਏ ਹਾਂ ਨਾ, ਆਪਣੇ ਗੁਰੂਆਂ ਦਾ ਕਿੱਡਾ ਵੱਡਾ ਯੋਗਦਾਨ ਆ, ਬਲੀਦਾਨ ਕਿੰਨਾ ਹੈ ਹੈ ਨਾ, ਕਿਹਨਾਂ ਪਿੱਛੇ ਕਿਵੇਂ ਤੱਤੀ ਤਵੀ 'ਤੇ ਬੈਠੇ, ਉਹ ਸਿਰਫ ਮਤਲਬ ਕਸ਼ਮੀਰੀ ਪੰਡਤਾਂ ਵਾਸਤੇ, ਉਹ ਮਤਲਬ ਹਰ ਚੀਜ਼ ਭੁੱਲ ਕੇ ਸਿਰਫ ਇਹਨਾਂ ਨੂੰ ਇੱਕ ਮਖੌਲ ਯਾਦ ਰਹਿ ਗਿਆ ਵੀ ਨਹੀਂ ਯਾਰ ਉਹ ਇੱਕ ਆਹ ਚੀਜ਼ 'ਤੇ ਵੀ ਇਹਨਾਂ ਦੇ ਤਾਂ ਬਾਰਾਂ ਵੱਜ ਜਾਂਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬਾਰਾਂ ਵਜੇ ਦਾ ਇਤਿਹਾਸ ਕਿਸੇ ਨੂੰ ਪਤਾ ਹੀ ਨਹੀਂ।
ਹੂੰ
ਠੀਕ ਆ, ਹੁਣ ਥੋੜ੍ਹੀਆਂ ਜਿਹੀਆਂ ਲੋਕਾਂ ਨੂੰ ਉਹ ਆਪਣੇ ਕਰਨ ਲੱਗ ਦੱਸਣ ਲੱਗ ਗਏ ਵੀ ਬਾਰਾਂ ਵਜੇ ਦਾ ਇਤਿਹਾਸ ਕੀਤੀ ਵੀ ਤੁਹਾਡੀ ਜਨਾਨੀ ਬਚਾਉਂਦੇ ਤੇ ਜਦੋਂ ਅਬਦਾਲੀ ਵਰਗਾ ਲੈ ਜਾਂਦਾ ਸੀ, ਉਹ ਕਹਿ ਸਕਦੇ ਇੱਕ ਗਰੀਲਾ ਬਾਰ ਖੇਡਦੇ ਸੀਗੇ, ਗਰੀਲਾ ਬਾਰ ਹੁਣ ਜੇ ਕਿਸੇ ਨੂੰ ਪਤਾ ਹੋਊ ਤਾਂ ਹੀ ਤਾਂ ਪਤਾ ਲੱਗੂ।
ਹਾਂ, ਹੌਲੀ ਹੌਲੀ ਹੋਣ ਲੱਗ ਗਿਆ। ਬਿਲਕੁਲ। ਜਿਵੇਂ ਉਹੀ ਆ, ਆਹ ਅਬਦਾਲੀ ਤੋਂ ਜ਼ਿਆਦਾ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਹੈ ਨਾ, ਇੱਕ ਉਹਦਾ ਸ਼ਾਸਕ ਸੀ, ਅਫਗਾਨੀ ਸ਼ਾਸਕ ਜਿਹੜਾ ਅੱਗੋਂ ਸੌਰੀ ਮਿਡਲ ਈਸਟ ਦੇ ਵਿੱਚੋਂ ਆਉਂਦਾ ਸੀ ਅਤੇ ਪੰਜਾਬ ਦੇ ਵਿੱਚ ਆ ਕੇ ਆਹ ਕੁਛ ਉਹਦਾ ਚੱਲਦਾ ਸੀ ਅਤੇ ਅਟੈਕ ਕਰਦਾ ਸੀ, ਲੁੱਟ ਕੇ ਲੈ ਜਾਂਦਾ ਸੀ।
ਹੂੰ ਹੂੰ ਹੂੰ
ਮੇਨ ਇਹ ਜਿਹੜਾ ਟੋਪਿਕ ਮੈਨੂੰ ਜ਼ਿਆਦਾ ਹੈ ਅਹਿਮਦ ਸ਼ਾਹ ਵਾਲੀ ਗੱਲ ਤੋਂ ਜ਼ਿਆਦਾ, ਅਹਿਮਦ ਸ਼ਾਹ ਅਬਦਾਲੀ ਦੀ ਗੱਲ ਤੋਂ।
ਹੂੰ ਹੂੰ ਹੂੰ
ਚੱਲ ਮੈਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਕਹਿਣਾ ਕਿ ਹਾਂ, ਅੱਜ ਦੇ ਟਾਈਮ ਦੇ ਵਿੱਚ ਪੁਰਾਣੇ ਟਾਈਮ ਨਾਲੋਂ ਹਿੰਦੀ ਫਿਲਮਾਂ, ਚਲੋ ਤਾਰਕ ਮਹਿਤਾ ਨੂੰ ਛੱਡੋ, ਹਿੰਦੀ ਫਿਲਮਾਂ ਦੇ ਵਿੱਚ ਥੋੜ੍ਹਾ ਜਿਹਾ ਬੈਟਰ ਦਿਖਾਉਣਾ ਸ਼ੁਰੂ ਕੀਤਾ, ਚਾਹੇ ਉਹ ਦਿਲਜੀਤ ਦੋਸਾਂਝ ਕਰਕੇ ਗੱਲ ਕਰ ਲਈਏ ਜਾਂ ਫਿਰ ਜਿਵੇਂ ਸੇਕਰਡ ਗੇਮ ਦੇ ਵਿੱਚ ਇੱਕ ਕਰੈਕਟਰ ਦਿਖਾਇਆ ਸੀ, ਸਟਰੋਂਗ ਕਰੈਕਟਰ ਦਿਖਾਇਆ ਸੀ, ਹੈ ਨਾ, ਉਵੇਂ ਥੋੜ੍ਹਾ ਜਿਹਾ ਚਲੋ ਵਧੀਆ ਪਛਾਣਨਾ ਸ਼ੁਰੂ ਕਰ ਦਿੱਤਾ।
ਹੂੰ ਹੂੰ ਬਿਲਕੁਲ ਹਾਂ। ਹੂੰ ਹੂੰ
ਜਿਹੜਾ ਸਟੀਰੀਓਟਾਈਪ ਸੀ ਹੌਲੀ ਹੌਲੀ ਉਹ ਖਤਮ ਹੋ ਰਿਹਾ।
ਹੋ ਰਿਹਾ ਹੈ।
ਪਰ ਮੇਨ ਹੈ ਨਾ, ਜਿਵੇਂ ਹਰੇਕ ਬੰਦਾ ਕਹਿੰਦਾ ਹਰ ਜਗ੍ਹਾ 'ਤੇ ਕਿ ਪੰਜਾਬੀ ਲਾਊਡ ਨੇ, ਜਿਵੇਂ ਆਪਣੀ ਹਸਨ ਦਾ ਸੌਂਗ ਆਇਆ ਸੀ ਹੱਸਦੇ ਹੀ ਰਹਿੰਦੇ ਹਾਂ, ਹੈ ਨਾ, ਟੱਪ ਜਾਵੇ ਆਪਣੀ ਹਾਸਿਆਂ ਦੀ ਆਵਾਜ਼ ਕੰਧਾਂ ਟੱਪ ਜਾਂਦੀ ਆ। ਉਹ ਨੋਰਮਲ ਇਹ ਨਹੀਂ ਹੈਗਾ ਪੰਜਾਬ ਦੇ ਵਿੱਚ ਕਿ ਕੁਛ ਗਲਤ ਚੀਜ਼ ਆ। ਜਿਵੇਂ ਪੰਜਾਬੀ ਹੋ ਗਏ, ਪੰਜਾਬੀ ਲਾਊਡ ਨੇ। ਜਿਵੇਂ ਆਪਾਂ ਕਿਤੇ ਹੋਰ ਗੱਲ ਕਰ ਦਈਏ, ਆਪਾਂ ਸਾਊਥ ਨਾਲ ਗੱਲ ਕਰਾਂਗੇ, ਉਹ ਬੰਦੇ ਹੈਗੇ ਨੇ ਥੋੜ੍ਹੇ ਜਿਹੇ ਚੁੱਪ ਚਾਪ ਚਿਪਕੇ ਜਿਹੇ ਰਹਿਣ ਵਾਲੇ।
ਬੋਲੀ ਦਾ ਫਰਕ ਆ ਨਾ। ਹੁਣ ਜੇ ਆਪਾਂ ਕਹਿ ਦਈਏ ਵੀ ਆਪਣੇ ਕੋਈ ਗੱਲ ਸਮਝਾਉਣੀ ਹੈ ਆਪਣੀ, ਉਹ ਆਟੋਮੈਟਿਕ ਲਾਊਡਨੈਸ ਆਊ ਉਹ ਬੋਲੀ 'ਚ, ਉਹ ਚੀਜ਼ 'ਚ।
ਨਹੀਂ ਨਹੀਂ, ਉਹ ਉਹ ਪਤਾ ਕੀ ਆ, ਸਿਰਫ ਬੋਲੀ ਦਾ ਫਰਕ ਨਹੀਂ ਹੈਗਾ।
ਹੂੰ
ਜਿੰਨਾ ਕੁ ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਪੜ੍ਹਿਆ, ਉਹਦੇ ਵਿੱਚ ਕੀ ਆ, ਸਾਊਥ ਵਾਲਾ ਇੱਕ ਐਵੇਂ ਦੀ ਜਗ੍ਹਾ 'ਤੇ ਆ ਉਹ ਜਿੱਥੇ ਮੋਸਟਲੀ ਬ੍ਰਿਟਿਸ਼ ਰਾਜ ਹੋਇਆ, ਅਤੇ ਉਹ ਇੱਕ ਐਵੇਂ ਦੀ ਜਗ੍ਹਾ ਜਿੱਥੇ ਕੋਈ ਅਟੈਕ ਨਹੀਂ ਹੋਇਆ ਹੈਗਾ ਉੱਪਰੋਂ।
ਹੂੰ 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 ਹੂੰ। ਹਾਂ। ਹੂੰ। ਉਹ ਮਤਲਬ ਜਿਵੇਂ ਕਹਿ ਸਕਦੇ ਹਾਂ, ਜਿਵੇਂ ਕਹਿੰਦੇ ਵੀ ਈਸਟ ਇੰਡੀਆ ਕੰਪਨੀ ਨੇ ਜਦੋਂ ਸਭ ਤੋਂ ਪਹਿਲਾਂ ਆਪਦਾ ਬੇਸ ਲਾਇਆ ਗਾ, ਉਹ ਸਾਰਾ ਸਾਊਥ 'ਚ ਲੱਗਿਆ ਸੀ ਨਾ, ਅਤੇ ਕਿੰਨੀ ਉੱਥੇ Anglo Indian Anglo Anglo Indian ਹਾਂ ਐਂਗਲੋ ਇੰਡੀਅਨ ਲੋਕ ਰਹਿੰਦੇ ਨੇ ਜਿਹੜੇ ਉੱਥੇ ਮਤਲਬ ਗੋਰੇ ਕੰਮ ਕਰਨ ਆਉਂਦੇ ਸੀ।
ਉਹ ਸਾਰਾ ਸਾਊਥ ਦੇ ਵਿੱਚ ਲਾਇਆ। ਹਾਂ, Anglo Indian ਲੋਕ ਹੈਗੇ ਨੇ ਉੱਥੇ। ਹਾਂ,
ਉਹਨਾਂ ਨੇ ਉੱਥੇ ਦੀ ਮਤਲਬ ਨੇਟਿਵ ਲੜਕੇ ਨਾਲ ਵਿਆਹ ਕਰਾ ਕੇ ਉੱਥੇ ਹੀ ਉਹਨਾਂ ਦੇ ਪਰਿਵਾਰ ਵਸੇ ਹੈ ਨਾ।
ਉੱਥੇ ਉਹੀ ਆ, ਦੋ ਤਰ੍ਹਾਂ ਦੇ ਲੋਕ ਨੇ, ਇੱਕ ਤਾਂ ਬਹੁਤ ਕਾਲੇ ਹੋ ਗਏ ਜਿਵੇਂ ਸ਼੍ਰੀਲੰਕਾ ਵਾਲੇ ਹੋ ਗਏ, ਉਵੇਂ ਹੀ ਉਹ ਸਾਊਥ ਦੇ ਵਿੱਚ ਹੋ ਗਏ।
ਉਵੇਂ ਮਤਲਬ ਉਹ ਚੀਜ਼ਾਂ। ਹੂੰ ਹਾਂ ਹਾਂ ਹਾਂ
ਇੱਕ ਬਹੁਤ ਗੋਰੇ ਵੀ ਨੇ ਉੱਥੇ ਜਿਹੜੇ ਐਂਗਲੋ ਇੰਡੀਅਨ ਕਹਿੰਦੇ ਆਪਾਂ, ਐਂਗਲੋ ਇੰਡੀਅਨ, ਉਹ ਜਿਨ੍ਹਾਂ ਦਾ ਗੋਰਿਆਂ ਨਾਲ ਵਿਆਹ ਹੋਇਆ ਜਾਂ ਉੱਥੇ ਦੀਆਂ ਕੁੜੀਆਂ ਨਾਲ ਜਾਂ ਮੁੰਡਿਆਂ ਨਾਲ, ਗੋਰੀਆਂ ਨਾਲ ਵਿਆਹ ਹੋਇਆ, ਉਹ ਬੰਦੇ ਨੇ।
ਹਾਂ। ਹੂੰ ਹੂੰ ਹੂੰ
ਆਪਾਂ ਮੈਂ ਕੰਪੈਰੀਜ਼ਨ ਨਹੀਂ ਕਰ ਰਿਹਾ ਕਿ ਮੈਂ ਸਿਰਫ ਇਹ ਕਹਿ ਰਿਹਾ ਕਿ ਉਹ ਇਸ ਕਰਕੇ ਥੋੜ੍ਹੇ ਘੱਟ ਬੋਲਦੇ ਨੇ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਸੋਫਟ ਬੋਲਦੇ ਨੇ, ਕਿ ਉਹਨਾਂ ਦਾ ਚੱਲ ਇੱਕ ਤਾਂ ਚੱਲ ਗੋਰਿਆਂ ਦਾ, ਮੈਂ ਗੋਰਿਆਂ ਨੂੰ ਚੰਗੇ ਨਹੀਂ ਕਹਿ ਰਿਹਾ ਹੈਗਾ, ਬਟ ਇੱਕ ਬੋਲੀ ਦੀ ਗੱਲ ਕਰ ਰਿਹਾ।
ਹੂੰ
ਇੱਕ ਜੀਨਸ ਹੁੰਦੇ ਨੇ ਜਿਹੜੇ ਉਹ ਜੈਨੇਟਿਕ ਉਹਨਾਂ ਨੂੰ ਉਹ ਮਿਲਿਆ। ਬਟ ਜਿਹੜਾ ਇੰਡੀਆ, ਉਹ ਕਿੱਥੋਂ, ਇੰਡੀਆ ਦੇ ਵਿੱਚ ਜਿਹੜਾ ਆਪਾਂ ਨਾਰਥ ਇੰਡੀਆ ਦੀ ਗੱਲ ਕਰੀਏ, ਪੰਜਾਬ ਉੱਪਰੋਂ ਕਸ਼ਮੀਰ ਤੋਂ ਲੈ ਕੇ ਪੰਜਾਬ, ਪੰਜਾਬ ਤੋਂ ਲੈ ਕੇ ਆਪਾਂ ਗੱਲ ਕਰੀਏ ਦਿੱਲੀ ਤੱਕ, ਉੱਥੇ ਤੱਕ ਲੋਕ ਲਾਊਡ ਹੈਗੇ ਨੇ।
ਹੂੰ
ਮੇਨ ਇਹਦਾ ਕੀ ਆ, ਪਾਸਟ। ਪਾਸਟ ਕੀ ਸੀ? ਅੱਜ ਮੈਂ ਹੁਣ ਤੂੰ ਗੱਲ ਕੀਤੀ ਦਲੇਰ ਅਬਦਾਲੀ, ਜਿਵੇਂ ਆਪਾਂ ਬਾਰਾਂ ਵਜੇ ਵਾਲੀ ਗੱਲ ਕੀਤੀ ਆ, ਅਬਦਾਲੀ ਆਉਂਦਾ ਸੀ ਇੱਥੋਂ ਆ ਕੇ ਲੁੱਟ ਕੇ ਲੈ ਕੇ ਆਉਂਦਾ ਸੀ, ਧੀਆਂ ਨੂੰ ਲੈ ਕੇ ਆਉਂਦਾ ਸੀ, ਅਤੇ ਜਿਹੜੇ ਸਿੱਖ ਸੀ ਉਹਨਾਂ 'ਤੇ ਅਟੈਕ ਕਰਕੇ ਉਹਨਾਂ ਨੂੰ ਬਚਾਉਂਦੇ ਸੀ, ਹੈ ਨਾ, ਉਵੇਂ ਸੀ।
ਹੂੰ
ਜਿਵੇਂ ਜਿਹੜਾ ਉਹ ਇੱਕ ਜਗ੍ਹਾ, ਜਿਵੇਂ ਹੁਣ ਵੀ ਗੱਲ ਹੋਈ ਆ, ਵਾਰ ਚੱਲੀ ਆ ਇੰਡੀਆ ਅਤੇ ਪਾਕਿਸਤਾਨ ਦੀ ਵਾਰ ਹੋਈ, ਤਾਂ ਮੇਨ ਕੌਣ ਸੀ ਸੈਂਟਰ?
ਹੂੰ ਹੂੰ
ਪੰਜਾਬ।
ਪੰਜਾਬ।
ਕੋਈ ਵੀ ਵਾਰ ਇਸ ਤੋਂ ਪਹਿਲਾਂ ਹੋਈ ਆ, ਚਾਹੇ ਅਫਗਾਨੀ ਸ਼ਾਸਕ ਨਾਲ ਹੋਈ ਆ, ਚਾਹੇ ਮਿਡਲ ਈਸਟ ਤੋਂ ਕੋਈ ਵੀ ਆ ਗਿਆ, ਉਹ ਆਊਗਾ ਪੰਜਾਬ ਦੇ ਉੱਤੇ। ਹੁਣ ਉਹਨਾਂ ਦਾ ਇਹ ਨਹੀਂ ਹੈਗਾ ਕਿ ਪੰਜਾਬ ਨੂੰ ਟੱਪ ਕੇ ਪੂਰਾ ਇੰਡੀਆ ਟੱਪ ਕੇ ਉਹ ਐਂਡ 'ਤੇ ਜਾ ਕੇ ਸਾਊਥ ਦੇ ਵਿੱਚ ਜਾ ਕੇ ਅਟੈਕ ਕਰੂਗਾ। ਮੇਨ ਫੋਕਸ ਪੰਜਾਬ ਜਾਂ ਮਿਡਲ, ਮਤਲਬ ਇੰਡੀਆ ਦੇ ਮਿਡ ਤੱਕ ਹੁੰਦਾ ਸੀ, ਉਸ ਤੋਂ ਅੱਗੇ ਜਾਣਾ ਪੋਸੀਬਲ ਵੀ ਨਹੀਂ ਹੁੰਦਾ ਸੀ ਕਿਉਂਕਿ ਵਾਪਸ ਵੀ ਜਾਣਾ।
ਉਹ ਐ ਨਾ, ਜਿਹਦੇ ਜੇ ਆਪਾਂ ਸਾਊਥ ਦਾ ਦੇਖੀਏ, ਇੱਧਰਲੇ ਪਾਸੇ ਦੇਖੀਏ ਤਾਂ ਮੋਸਟਲੀ ਸਮੁੰਦਰ ਆ ਹੈ ਨਾ, ਵੀ ਪੋਰਟ ਲੱਗਦੇ ਨੇਗੇ ਅਤੇ ਉੱਧਰੋਂ ਮਤਲਬ ਜੇ ਆਪਾਂ ਇਹ ਅਬਦਾਲੀ ਵਰਗਿਆਂ ਦੀ ਵੀ ਗੱਲ ਕਰੀਏ, ਹੁਣ ਸ਼ਿਪਾਂ ਰਾਹੀਂ ਤਾਂ ਇਹ ਆਉਣੋਂ ਰਹੇ, ਕਿਉਂਕਿ ਜੋ ਇਹਨਾਂ ਦਾ ਮੁਲਕ ਹੈ ਉਹਦੇ ਨਾਲ ਲੱਗਦਾ ਨਹੀਂ ਸਮੁੰਦਰ ਹੈ ਨਾ।
ਹਾਂ, ਉੱਧਰੋਂ ਕੋਈ ਅਟੈਕ ਕਰਨ ਨੂੰ ਨਹੀਂ ਹੈਗਾ। ਉਦੋਂ ਹੈ ਨਹੀਂ ਸੀ ਪ੍ਰਬੰਧ। ਹਾਂ
ਉਹ ਚੀਜ਼ਾਂ ਨੇ ਇਹਨਾਂ ਨੇ ਆਉਣਾ ਦੀ ਲੈਂਡ ਬਾਰਡਰ ਤੋਂ, ਅਤੇ ਸਿਲਕ ਰੂਟ ਪੱਖੋਂ ਦੇਖਿਆ ਜਾਵੇ ਤਾਂ ਪੰਜਾਬ ਪੈਂਦਾ ਤੀ, ਪੰਜਾਬ ਉਹ ਪੈਂਦਾ ਸੀ, ਉਹ ਮੂਹਰੇ ਪੈਂਦਾ ਸੀਗਾ।
ਬਿਲਕੁਲ। ਹੁਣ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਪੰਜਾਬੀ ਅੰਦਰ ਖੂਨ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਇੱਕ ਜਜ਼ਬਾ, ਜੋਸ਼ ਆ ਜਾਂ ਫਿਰ ਹਿੰਮਤੀ ਲੋਕ ਨੇ, ਹੈ ਨਾ।
ਹੂੰ ਹੂੰ ਹੂੰ
ਉਹ ਵੀ ਉਸ ਕਰਕੇ ਹੋਇਆ ਕਿਉਂਕਿ ਜਿਹੜਾ ਉਹਨਾਂ ਦਾ ਕਲਚਰ ਸੀ। ਅਪ ਮੈਂ ਇਹ ਗੱਲ ਨਹੀਂ ਕਰ ਰਿਹਾ ਕਿ ਪੰਜਾਬ ਕਦੋਂ ਬਣਿਆ, ਪੰਜਾਬ ਸਿੱਖ ਰਾਜ ਤੋਂ ਵੀ ਪਹਿਲਾਂ ਦੀ ਗੱਲ ਕਰ ਰਿਹਾ।
ਹੂੰ।
ਜਦੋਂ ਆਪਣਾ ਇੱਕ ਚਲੋ ਉਸ ਟਾਈਮ ਦਾ ਪਾਸ ਥੋੜ੍ਹਾ ਡਿਫਰੈਂਟ ਸੀ, ਉਦੋਂ ਇਹ ਨਹੀਂ ਹੈਗਾ ਸੀ ਕਿ ਪ੍ਰੋਪਰ ਪੰਜਾਬ ਹੀ ਸੀ, ਹੌਲੀ ਹੌਲੀ ਨਾਮ ਬਦਲਦਾ ਰਿਹਾ ਤਾਂ ਪੰਜਾਬ ਬਣਿਆ।
ਮਤਲਬ ਆਰੀਅਨਸ ਕਹਿ ਦਿੰਦੇ ਆ ਵੀ ਉੱਦਾਂ ਵੀ।
ਆਪਾਂ ਆਰੀਅਨਸ ਦੀ ਗੱਲ ਕਰਦੇ ਹਾਂ, ਆਪਾਂ ਉਸ ਤੋਂ ਪਹਿਲਾਂ ਦੀ ਗੱਲ ਕਰ ਰਿਹਾ ਮੈਂ।
ਹਾਂ।
ਉਹ ਬੰਦੇ ਜਿਹੜੇ ਆਪਾਂ ਗੱਲ ਕਰੀਏ ਵੀ ਨਾਰਥ ਇੰਡੀਆ ਮੋਸਟਲੀ ਆਰੀਅਨਸ ਆ। ਇਹ ਕੀ ਆ, ਇਹਨਾਂ ਦਾ ਜੈਨੇਟਿਕ ਐਵੇਂ ਦਾ।
ਹੂੰ।
ਕਦੇ ਕੋਈ ਆਇਆ, ਅਫਗਾਨੀ ਆ ਗਏ, ਇੱਥੇ ਆ ਕੇ ਰਾਜ ਕੀਤਾ, ਰਾਜ ਕਰਨ ਤੋਂ ਬਾਅਦ ਅਲੈਗਜ਼ੈਂਡਰ ਆਇਆ, ਠੀਕ ਆ।
ਮਤਲਬ ਅਲੈਗਜ਼ੈਂਡਰ ਵਰਗੇ ਵੀ ਆਏ ਨੇ। ਹਾਂ।
ਦੂਰ ਦੂਰ ਤੋਂ ਬੜੇ ਬੜੇ ਆਪਾਂ ਕਹਿ ਸਕਦੇ ਲੋਕ ਆਏ ਨੇ ਜਿਹਨੇ ਜਿਹੜੇ ਇੱਥੇ ਆ ਕੇ ਵਸਣ ਲੱਗੇ ਨੇ, ਕੁਛ ਕੁਛ ਇੱਥੋਂ ਲੈ ਕੇ ਗਏ, ਜਿਵੇਂ ਆਪਾਂ ਗੱਲ ਕੀਤੀ ਆ ਉਹੀ ਕਿ ਇੱਥੋਂ ਲੁੱਟ ਕੇ ਤਾਂ ਜਾਂਦੇ ਸੀ ਬਟ ਇੱਥੋਂ ਕੁੜੀਆਂ ਨੂੰ ਵੀ ਚੱਕ ਕੇ ਲੈ ਜਾਂਦੇ ਹੁੰਦੇ ਸੀ।
ਹੂੰ।
ਹੁਣ ਕੋਈ ਬੰਦਾ ਇਸ 'ਤੇ ਇਹ ਨਾ ਕਹੋ ਕਿ ਹਾਂ ਪੰਜਾਬ ਬਾਰੇ ਮੈਂ ਬੋਲ ਰਿਹਾ, ਮੈਂ ਇਹ ਪੰਜਾਬ ਤੋਂ ਪਹਿਲਾਂ ਦੀ ਗੱਲ ਕਰ ਰਿਹਾ, ਜਦੋਂ ਸਿਰਫ ਇਸ ਏਰੀਏ ਦੀ ਗੱਲ ਕਰ ਰਿਹਾ, ਇੱਥੇ ਕੀ ਕੁਛ ਹੋਇਆ।
ਹਾਂ, ਕੋਈ ਨੋ ਡਾਊਟ ਨਹੀਂ।
ਇੱਥੇ ਨੋਰਮਲ ਕੀ ਹੁੰਦਾ ਸੀ, ਲੋਕ ਕੰਮ ਕਰਦੇ ਸੀ, ਮਿਹਨਤ ਕਰਦੇ ਸੀ ਹਰੇਕ। ਜਿਵੇਂ ਆਪਾਂ ਇੱਕ ਉਹ ਸੁਣੀ ਦਲੇਰ ਪੁਰਾਣੀ ਕਹਾਵਤ ਸੁਣੀ ਜੀ, ਕਹਿੰਦੇ ਨੇ ਹੈ ਨਾ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ।
ਬਾਕੀ ਅਹਿਮਦ। ਹੂੰ
ਉਸ ਟਾਈਮ ਇਹ ਸੋਚ ਬਣੀ ਹੋਈ ਸੀ ਕਿ ਆਪਾਂ ਖਾਓ ਪੀਓ ਇੰਜੋਏ ਕਰੋ, ਜਿਵੇਂ ਆਪਾਂ ਕਹਿੰਦੇ ਦਾਰੂ ਪੀਣਾ ਫਲਾਣਾ ਢਿਮਕਾਣਾ।
ਹੂੰ ਹੂੰ ਹੂੰ
ਇਹ ਬੰਦੇ ਕਹਿੰਦੇ ਸੀ ਲਾਈਫ ਨੂੰ ਵਧੀਆ ਤਰੀਕੇ ਨਾਲ ਜਿਉਣ ਦੀ ਕੋਸ਼ਿਸ਼ ਕਰਦੇ ਸੀ ਵੀ ਹਾਂ ਕੱਲ੍ਹ ਨੂੰ ਕਿਹੜਾ ਅਹਿਮਦ ਸ਼ਾਹ ਵਰਗਾ ਕੋਈ ਆਊਗਾ, ਲੁੱਟ ਕੇ ਲੈ ਜਾਊਗਾ, ਠੀਕ ਆ।
ਹੂੰ। ਸਹੀ ਗੱਲ ਆ।
ਇਹਦੇ ਨਾਲ ਹਾਂ ਇਹਦੇ ਨਾਲ ਕੀ ਬਣਿਆ, ਇਹਦੇ ਨਾਲ ਆਪਣੇ ਜਿਹੜੇ ਪੰਜਾਬੀ ਹੈਗੇ ਨੇ ਜਾਂ ਫਿਰ ਪੰਜਾਬੀ ਇਸ ਏਰੀਏ ਦੇ ਵਿੱਚ ਰਹਿਣ ਵਾਲੇ ਲੋਕ ਸੀ, ਉਹ ਥੋੜ੍ਹੇ ਜਿਹੇ ਸਟਰੋਂਗ ਹੋ ਗਏ।
ਪਰਸੈਪਸ਼ਨ ਸੀਗੀ। ਹੂੰ ਹੂੰ।
ਉਹ ਇੰਨੇ ਕੁ ਸਟਰੋਂਗ ਹੋ ਗਏ, ਉਹ ਹਿੰਮਤ ਰੱਖਦੇ ਸੀ ਕਿ ਕੱਲ੍ਹ ਨੂੰ ਕੋਈ ਅਟੈਕ ਕਰਨ ਆਊਗਾ ਤਾਂ ਆਪਾਂ ਮੁਕਾਬਲਾ ਵੀ ਕਰ ਸਕੀਏ ਅਤੇ ਆਪਾਂ ਸਰਵਾਈਵ ਵੀ ਕਰ ਸਕੀਏ।
ਮਤਲਬ ਆਪਣੇ ਜਿਹੜੇ ਐਥਿਕਸ ਸੀਗੇ ਅਤੇ ਆਪਾਂ ਆਪਣੀ ਐਜੂਕੇਸ਼ਨ, ਮਤਲਬ ਮੈਂ ਪੜ੍ਹਾਈ ਪੜ੍ਹਾਈ ਵਾਲੀ ਐਜੂਕੇਸ਼ਨ ਨਹੀਂ ਕਹਿ ਰਿਹਾ, ਮੈਂ ਆਪਣੀ ਧਾਰਮਿਕ ਐਜੂਕੇਸ਼ਨ ਕਹਿ ਰਿਹਾ, ਜੋ ਉਹ ਬਹੁਤ ਸਟਰੋਂਗ ਸੀਗੀ, ਉਹਦੇ ਵਿੱਚ ਬਹੁਤ ਸਟਰੋਂਗ ਮੈਸੇਜ ਨੇਗੇ ਹੈ ਨਾ।
ਹਾਂ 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 ਬਿਲਕੁਲ। ਹਾਂ
ਅਤੇ ਉਹ ਜਿਵੇਂ ਪਹਿਲਾਂ ਵਾਲੇ ਅਮਲ ਕਰਦੇ ਸੀ, ਅੱਜ ਵਾਲੇ ਇੰਨੇ ਅਮਲ ਨਹੀਂ ਕਰਦੇ ਹੈ ਨਾ। ਆਪਣੀਆਂ ਬਾਰਾਂ ਨੇ ਜੱਟਾਂ ਦੀਆਂ, ਆਪਾਂ ਕਹਿੰਦੇ ਜਿੰਮਾਂ 'ਚ ਵਾਰਮ ਅਪ ਕੋਈ ਕੋਈ ਕੀ ਸੁਣਦਾ ਨਾ, ਉਹ ਵਾਰਾਂ ਸੁਣ ਕੇ ਵਾਰਮ ਅਪ ਹੁੰਦੇ ਹੁੰਦੇ ਸੀ ਨਾ, ਅਤੇ ਉਹਨਾਂ ਨੇ ਮਤਲਬ ਜੰਗਾਂ ਲੜੀਆਂ ਨੇ, ਵਾਰਾਂ ਗਾ ਕੇ ਲੜੀਆਂ ਨੇ ਜੰਗਾਂ ਹੈ ਨਾ।
ਬਿਲਕੁਲ ਹਾਂ।
ਅਤੇ ਬਕਾਇਦਾ ਜਿਵੇਂ ਉਹ ਨਗਾਰੇ, ਜਿਵੇਂ ਪਹਿਲਾਂ ਗੱਲਾਂ ਮਸ਼ਹੂਰ ਨੇ ਵੀ ਜੇ ਕੁਛ ਖਾਣਾ ਹੈ ਨਾ, ਖਾਣਾ ਬਣਾਇਆ ਹੈਗਾ ਆਪਣੇ, ਇਹਨਾਂ ਜੰਗਲਾਂ 'ਚ ਵੀ ਰਹਿੰਦੇ ਤੇ ਹਾਲਾਂਕਿ ਲੁੱਕ ਕੇ ਰਹਿੰਦੇ ਸੀਗੇ, ਪਰ ਜਦੋਂ ਕੁਛ ਖਾਣਾ ਬਣਦਾ ਸੀ ਤਾਂ ਨਗਾਰਾ ਉੱਚੀ ਉੱਚੀ ਵੱਜਦਾ ਸੀ, ਭਾਈ ਜਿਹੜਾ ਵੀ ਹੈ ਨਾ ਵੀ ਜਿਹਨੇ ਪ੍ਰਸ਼ਾਦਾ ਛਕਣਾ ਤਾਂ ਆਓ ਸਾਡੇ ਕੋਲ ਆਓ ਹੈ ਨਾ, ਪ੍ਰਸ਼ਾਦਾ ਛਕੋ, ਪ੍ਰਸ਼ਾਦਾ ਤਿਆਰ ਹੈ।
ਹਾਂ। ਬਿਲਕੁਲ। ਹੂੰ। ਬਿਲਕੁਲ। ਹਾਂ ਹਾਂ।
ਹਾਲਾਂਕਿ ਲੈ ਰਹਿ ਲੁੱਕ ਕੇ ਰਹੇ ਨੇ, ਪਰ ਜਿਵੇਂ ਮਤਲਬ ਵੀ ਪਰ ਉਹ ਦਸ ਗਾਹ ਪਾ ਕੇ ਰਹੇ ਨੇ ਵੀ ਤੁਸੀਂ ਆਓ ਹੈ ਨਾ, ਪ੍ਰਸ਼ਾਦੇ ਛਕੋ ਉਵੇਂ ਹੈ ਨਾ।
ਹੂੰ। ਬਿਲਕੁਲ। ਹਾਂ। ਉਹੀ ਆ, ਹਾਂ।
ਯਾਰ ਇਹ ਕਿੱਡੀ ਕਿੱਡੀ ਵੱਡੀ ਹੈ ਇਹ ਅਸਲ ਮੇ ਨਾ ਆਪਣੇ ਐਥਿਕਸ ਨੇਗੇ, ਆਪਣੇ ਜੋ ਲੈਸਨ ਨੇਗੇ, ਆਪਣੇ ਜੋ ਬਜ਼ੁਰਗਾਂ ਦੇ ਆਪਾਂ ਨੂੰ ਦਿੱਤੇ ਹੋਏ ਸੰਸਕਾਰ ਕਹਿ ਸਕਦੇ ਹਾਂ ਆਪਾਂ ਨੂੰ, ਅਤੇ ਜੋ ਲੈਗੇਸੀ ਦਿੱਤੀ ਆ ਆਪਾਂ ਨੂੰ ਇੱਕ।
ਬਿਲਕੁਲ। ਹਾਂ। ਇਹ ਇਹ ਪੜ੍ਹਾਈ ਕਰਕੇ ਨਹੀਂ, ਹਾਂ ਇਹ ਲੈਗੇਸੀ ਮਿਲੀ ਹੈ, ਇਹ ਕੋਈ ਪੜ੍ਹਾਈ ਕਰਕੇ ਜਾਂ ਸਿੱਖ ਕੇ ਨਹੀਂ ਕੁਛ ਆਇਆ ਹੈਗਾ, ਹੈ ਨਾ।
ਹੂੰ ਹੂੰ
ਜਿਵੇਂ ਆਪਾਂ ਕਹਿੰਦੇ ਹਾਂ ਆਜ਼ਾਦੀ ਦੇ ਵਿੱਚ ਜ਼ਿਆਦਾ ਪੰਜਾਬੀ, ਇੰਡੀਅਨ ਆਰਮੀ ਦੇ ਵਿੱਚ ਜ਼ਿਆਦਾ ਪੰਜਾਬੀ, ਇਹ ਹਿੰਮਤ ਪਾਸਟ ਤੋਂ ਆਈ ਆ।
ਬਿਲਕੁਲ, ਹਿੰਮਤ ਦਲੇਰੀ, ਮਤਲਬ ਪਤਾ ਇਹਨਾਂ ਨੂੰ ਵੀ ਇਹਨਾਂ ਦੇ ਜਿਹੜੀ ਬਲੱਡ ਲਾਈਨ ਹੈ, ਜਿਹੜਾ ਇਹਨਾਂ ਦਾ ਡੀ ਐਨ ਏ ਹੈ, ਇਹ ਮਿਕਸਅਪ ਨਹੀਂ ਹੈਗਾ।
ਦਲੇਰੀ। ਆਪਾਂ ਕਹਿ ਸਕਦੇ ਹਾਂ ਯੋਧਿਆਂ ਦੀ, ਕਹਿ ਸਕੀਏ ਜਿਹੜੇ ਵੀ ਪੰਜਾਬੀ ਹੈਗੇ ਨੇ ਸਾਰੇ ਇਹ ਯੋਧਿਆਂ ਦੀ ਫੈਮਿਲੀ ਚੋਂ ਆਉਂਦੇ ਨੇ।
ਹਾਂ, ਆਪਣੇ ਨਾਂ ਵੀ ਦੇਖ ਲੈ, ਬਾਬਾ ਬੋਤਾ ਸਿੰਘ ਤੇ ਠੀਕ ਹੈ, ਮਤਲਬ ਆਪਣੇ ਤਾਂ ਯਾਰ ਨਾਂ ਹੀ ਐਸੇ ਸੀਗੇ ਵੀ ਹਾਂ ਯਾਰ ਵੀ ਇਹ ਆਮ ਬੰਦਾ ਤਾਂ ਹੋਣਾ ਹੀ ਨਹੀਂ।
ਹਾਂ।
ਜੇ ਕੋਈ ਉਹ ਅਹਿਮਦ ਸ਼ਾਹ ਵਰਗੇ ਦਾ ਵੀ ਸੁਣਦਾ ਵੀ ਯਾਰ ਇਹ ਕੌਣ ਨੇ, ਜਦੋਂ ਨਾਂ ਲੈਂਦਾ ਵੀ ਯਾਰ ਉਹ ਸੋ ਸੋਚਦਾ ਵੀ ਨਾਂ ਯਾਰ ਕਿੱਡਾ ਮੂੰਹ ਭਰਦਾ ਨਾਂ ਲੈ ਕੇ ਹੈ ਨਾ, ਵੀ ਕਿੱਡੇ ਵੱਡੇ ਯਾਰ ਉਹ ਹੋਏ ਨੇ ਹੈ ਨਾ, ਵੀ ਨਾਂ ਹਰੀ ਸਿੰਘ ਨਲੂਆ ਵੀ ਕਮਾਲ ਹੈ ਯਾਰ ਹੈ ਨਾ ਵੀ।
ਸਹੀ ਗੱਲ। ਬਿਲਕੁਲ ਬਿਲਕੁਲ। ਹਾਂ। ਮਤਲਬ ਆਪਣੇ ਉਹ ਨਹੀਂ ਹੈਗੇ ਨਾ, ਰਾਹੁਲ ਸ਼ੀਤਲ ਇਹੋ ਜਿਹੇ ਨਾਂ ਨਹੀਂ ਹੈਗੇ ਉਹ।
ਹਾਂ ਚੱਲ ਆਪਾਂ ਮਜ਼ਾਕ ਨਹੀਂ ਕਰਦੇ ਹੈਗੇ ਇਹ ਚੀਜ਼ ਦਾ, ਬਟ ਇਹ ਅਸਲ ਮੇ ਇਹ ਚੀਜ਼ ਵੀ ਜ਼ਰੂਰੀ ਸੀਗੀ।
ਹਾਂ।
ਹੁਣ ਉੱਥੇ ਹੀ ਚੱਲ ਬਾਬਾ ਬੋਤਾ ਸਿੰਘ ਨਾ ਹੁੰਦਾ ਹੈ ਨਾ, ਅਤੇ ਉਹਨਾਂ ਦਾ ਨਾਮ ਕੋਈ ਸਿੰਪਲ ਜਿਹਾ ਹੁੰਦਾ ਹੈ ਨਾ, ਕੋਈ ਕੋਈ ਜਿਵੇਂ ਚੱਲ ਸ਼ੀਤਲ ਸਿੰਘ ਹੁੰਦਾ ਹੈ ਨਾ, ਉਹ ਬਾਬਾ ਸ਼ੀਤਲ ਸਿੰਘ ਗੱਲ ਨਹੀਂ ਬਣਦੀ ਯਾਰ, ਉਹ ਨਾਂ ਇਹ ਪ੍ਰਭਾਵਸ਼ਾਲੀ ਇਹੋ ਜਿਹੇ, ਹੁਣ ਉਹ ਆਟੋਮੈਟਿਕ ਉਹ ਚੀਜ਼ ਅਸਰ ਤਾਂ ਪਾਊ ਨਾ।
ਹੂੰ। ਹਾਂ, ਮਤਲਬ ਹੋ ਹੀ ਨਹੀਂ ਸਕਦਾ ਸੀ। ਸ਼ੀਤਲ। ਹੋਰ ਜਿਵੇਂ ਉਹੀ ਅੱਜ ਤੋਂ ਅੱਜ ਤੋਂ ਵੀਹ ਸਾਲ ਪਹਿਲਾਂ ਜਾਂ ਤੀਹ ਸਾਲ ਪਹਿਲਾਂ ਜਿਹੜੇ ਨਾਮ ਰੱਖਦੇ ਸੀ, ਉਹ ਕੋਈ ਇਹ ਨਹੀਂ ਸੋਚ ਕੇ ਰੱਖਦੇ ਸੀ ਕੋਈ ਡਿਫਰੈਂਟ ਨਾਮ ਰੱਖੀਏ।
ਹੂੰ
ਉਹ ਨਾਮ ਰੱਖਣਾ ਤੇ ਸਟਰੋਂਗ ਜਿਹਾ ਨਾਮ ਰੱਖਣਾ ਕੋਈ ਤਕੜਾ ਜਿਹਾ।
ਹੂੰ ਹਾਂ ਵੀ ਉਹ ਅਸਰ ਪਾਉਂਦਾ। ਜਿਵੇਂ ਅੱਜ ਕੱਲ੍ਹ ਜਿਵੇਂ ਟਰੈਂਡ ਚੱਲਿਆ, ਜਿਵੇਂ ਜਵਾਕਾਂ ਦੇ ਨਾਂ ਮੋਸਟਲੀ ਗੁਰਬਾਣੀ 'ਚੋਂ ਰੱਖੇ ਜਾ ਰਹੇ ਨੇ, ਵੀ ਹਾਂ ਚੱਲ ਇਹ ਚੀਜ਼ ਦਾ ਬੈਨੀਫਿਟ ਇਹ ਹੈ ਵੀ ਜਦੋਂ ਵੱਡੇ ਹੋਣ ਉਹ ਉਹ ਇਹ ਚੀਜ਼ ਨੂੰ ਆਨਸਰ ਕਰਨ ਵੀ ਹਾਂ ਯਾਰ ਸਾਡਾ ਨਾਮ ਕਿੱਥੋਂ ਆਇਆ ਨਾ, ਜਦੋਂ ਰਿਸਰਚ ਕਰਨਗੇ ਉਹਨਾਂ ਨੂੰ ਪਤਾ ਲੱਗੂ ਗੁਰਬਾਣੀ ਤੋਂ ਆਇਆ।
ਹਾਂ। ਬਿਲਕੁਲ ਬਿਲਕੁਲ।
ਚੱਲ ਹੋਰ ਨਹੀਂ ਕਿਸੇ ਹਿਸਾਬ ਨਾਲ ਤਾਂ ਗੁਰਬਾਣੀ ਦੇ ਨਾਲ ਲੱਗਣਗੇ ਉਹ।
ਬਿਲਕੁਲ, ਜਿਵੇਂ ਦਲੇਰ Daler Singh, ਇਹ ਕੋਈ ਨਾਮ ਇਹ ਨਹੀਂ ਮੂੰਹ ਮਤਲਬ ਇੱਕ ਤਰ੍ਹਾਂ ਕਹਿ ਸਕਦੇ ਵੀ ਹਾਂ ਇਹ ਪਤਾ ਲੱਗਦਾ ਕਿ ਦਲ ਦਲੇਰੀ ਦੀ ਆਪਾਂ ਗੱਲ ਕਰ ਰਹੇ ਸੀ, ਉਹੀ ਆ ਦਲੇਰ ਸਿੰਘ।
ਹਾਂ, ਦਲੇਰੀ ਦੀ ਗੱਲ ਹੋ ਰਹੀ ਹੈਗੀ। ਹਾਂ
ਹੁਣ ਰਣਵੀਰ ਸਿੰਘ, ਇਹਦੇ ਵਿੱਚ ਵੀ ਮੈਨੂੰ ਕੋਈ ਵਾਰ ਪੁੱਛਦੇ ਛੋਟੇ ਹੁੰਦੇ ਤੇਰੇ ਨਾਮ ਦਾ ਮਤਲਬ ਕੀ ਆ, ਰਣਵੀਰ, ਰਣਵੀਰ ਮਤਲਬ ਯੁੱਧ ਦਾ ਯੋਧਾ ਇੰਝ ਕੁਛ ਨਾ।
ਹਾਂ ਵੀ ਰਣਵੀਰ ਵੀ ਰਨ ਰਨ ਮਤਲਬ ਯੁੱਧ ਚੱਲ ਰਿਹਾ ਹੈਗਾ ਅਤੇ ਵੀਰ ਯੋਧਾ, ਮਤਲਬ ਉਹ ਐਵੇਂ ਹੋ ਗਈ ਗੱਲ ਵੀ ਹਾਂ ਮਤਲਬ ਵੀ ਆਨਸਰੇਬਲ ਨਾਮ ਸੀਗੇ ਵੀ ਠੀਕ ਹੈ ਵੀ ਸਮਝਦਾ ਬੰਦਾ।
ਹਾਂ, ਯੁੱਧ ਦਾ ਯੁੱਧ ਨੂੰ ਕਹਿੰਦੇ ਨੇ। ਹਾਂ, ਮਤਲਬ ਇਹੋ ਜਿਹੇ ਸੋਚ ਸੋਚ ਕੇ ਨਾਮ ਰੱਖਦੇ ਹੁੰਦੇ ਸੀ। ਬਿਲਕੁਲ ਬਿਲਕੁਲ। ਹਾਂ ਹਾਂ।
ਹੁਣ ਉਹ ਨਹੀਂ ਵਧੀਆ ਲੱਗਦਾ ਵੀ ਹਾਂ ਸ਼ਾਂਤ ਸੁਭਾਅ ਦਾ ਬੰਦਾ, ਵੀ ਹਾਂ ਇਹਦਾ ਮਤਲਬ ਇਹ ਹੈ ਹੈਵਨ, ਮਤਲਬ ਸਵਰਗ, ਮਤਲਬ ਠੀਕ ਹੈ ਚੱਲ ਆਪਾਂ ਇਹ ਨਹੀਂ ਕਹਿੰਦੇ, ਪਰ ਵੀ ਉਹ ਮਤਲਬ ਆਪਾਂ ਗੱਲ ਉਹੀ ਕਰ ਰਹੇ ਹਾਂ ਵੀ ਆਪਣੇ ਪੰਜਾਬ ਕਲਚਰ ਦੀ ਗੱਲ ਕਰ ਰਹੇ ਹਾਂ ਵੀ ਇਹ ਆਮ ਨਹੀਂ ਸੀ ਜਿਵੇਂ ਇਹਨੂੰ ਪੋਰਟਰੇ ਕੀਤਾ ਹੈਗਾ, ਖਾਸ ਕਰਕੇ ਫਿਲਮਾਂ ਵਾਲਿਆਂ ਨੇ ਜਾਂ ਕੁਛ ਜਿਹੜੇ ਕਮੇਡੀਅਨਸ ਹੋਏ ਨੇਗੇ ਹੈ ਨਾ, ਹੁਣ ਆਪਾਂ ਉਹਨਾਂ ਕੀ ਨਾਮ ਸੀ ਉਹਦਾ ਯਾਰ, ਜਿਹੜਾ ਉਹ ਬਾਰਾਂ ਵਜੇ ਵਾਲੀ ਗੱਲ ਕੀਤੀ ਸੀ ਉਹਨੇ, ਆਹ ਵਿਸ਼ਵਾਸ, ਕੁਮਾਰ ਵਿਸ਼ਵਾਸ, ਪਤਾ ਨਹੀਂ ਐਵੇਂ ਜੀ ਨਾਂ ਉਹਦਾ, ਕੁਮਾਰ ਵਿਸ਼ਵਾਸ, ਉਹਨੇ ਮਤਲਬ ਕਿਹਾ ਸੀ ਵੀ ਸਿੱਖਾਂ ਦੇ ਬਾਰਾਂ ਵਜੇ ਵੀ ਐਂ ਨਹੀਂ ਹੁੰਦਾ।
ਸਹੀ ਗੱਲ ਆ। ਮਤਲਬ ਉਹੀ ਆ ਜਿਵੇਂ। ਹਾਂ। ਅੱਛਾ, ਹਾਂ, ਕੁਮਾਰ ਵਿਸ਼ਵਾਸ ਆ। ਮੈਂ ਪਤਾ ਨੋਰਮਲ ਕੀ ਗੱਲ ਕਰ, ਚਲੋ ਲੋਕ ਪਰਾਏ ਤਾਂ ਪਰਾਏ ਨੇ, ਆਪਣੇ ਦੀ ਗੱਲ ਕਰ ਰਹੇ ਹਾਂ।
ਹੂੰ
ਅੱਜ ਕੱਲ੍ਹ ਇਹੋ ਜਿਹਾ ਸਿਸਟਮ ਆ ਰਿਹਾ ਅੱਗੇ, ਚਾਹੇ ਆਪਾਂ ਬਾਹਰਲੇ ਦੇਸ਼ਾਂ ਦੀ ਗੱਲ ਕਰੀਏ, ਇੰਡੀਆ ਦੀ ਗੱਲ ਕਰੀਏ, ਚਾਹੇ ਆਪਾਂ ਸਕੂਲਾਂ ਦੇ ਵਿੱਚ ਹੀ ਗੱਲ ਕਰ ਲਈਏ, ਨੋਰਮਲ ਇਸ ਚੀਜ਼ ਨੂੰ ਦਬਾਇਆ ਜਾਂਦਾ ਕਿ ਹਾਂ ਥੋੜ੍ਹਾ ਸੋਫਟ ਰਹੋ, ਥੋੜ੍ਹੇ ਚੁੱਪਚਾਪ ਜੇ ਰਹੋ, ਆਹ ਉੱਚੀ ਬੋਲਣਾ ਇੱਕ ਮਾੜੀ ਚੀਜ਼ ਆ ਜਾਂ ਐਵੇਂ ਕਰਨਾ ਮਾੜੀ ਚੀਜ਼ ਆ।
ਹੂੰ
ਇਹ ਨਾ ਆਪਦੇ ਬੰਦੇ ਹੀ ਜਦੋਂ ਆਪਦੇ ਆਪ ਨੂੰ ਆਪਦੀ ਅਸਲੀ ਚੀਜ਼ ਨੂੰ ਗਲਤ ਸਮਝਣ ਦੀ ਕੋਸ਼ਿਸ਼ ਕਰਨ ਕਿ ਇਹ ਤਾਂ ਮਾੜੀ ਚੀਜ਼ ਆ, ਉਸ ਚੀਜ਼ ਨੂੰ ਮਾੜੀ ਦੱਸਣ ਲੱਗ ਗਿਆ ਨਾ, ਉਹ ਚੀਜ਼ ਆਪਾਂ ਕਹਿ ਸਕੀਏ ਨਿੰਦਾ ਦੇ ਯੋਗ ਆ।
ਸਹੀ ਗੱਲ ਆ ਵੀ ਉਹ ਬਿਠਾਈ ਜਾਂਦੇ ਨੇ ਚੀਜ਼ ਵੀ ਹਾਂ ਸ਼ਾਂਤ ਰਹੋ, ਗਾਹ ਨਾ ਪਾਓ।
ਠੀਕ ਆ, ਉਹ ਪਹਿਚਾਣ ਆ, ਉਹ ਚੀਜ਼ ਉਹ ਚੀਜ਼ ਮਿਲੀ ਆ ਆਪਾਂ ਨੂੰ, ਉਸ ਚੀਜ਼ 'ਤੇ ਪ੍ਰਾਊਡ ਹੋਣਾ ਚਾਹੀਦਾ। ਮੰਨਿਆ ਕਿ ਹਾਂ ਹਰੇਕ ਦੀ ਆਪਣੀ ਪ੍ਰਾਈਵੇਸੀ, ਆਪਾਂ ਨੂੰ ਚਲੋ ਠੀਕ ਆ ਫਾਲਤੂ ਕਿਸੇ ਨੂੰ ਨਹੀਂ ਬੋਲਣਾ ਚਾਹੀਦਾ।
ਵੀ ਇਹ ਸੋਚਣ ਦੀ ਗੱਲ ਤਾਂ ਇਹ ਹੈ ਵੀ ਜਿਹੜੀ ਨੋਇਜ਼ ਹੈ ਉਹਨੂੰ ਪੋਲਿਊਸ਼ਨ ਦੇ ਨਾਲ ਜੋੜਤਾ ਹੈ ਨਾ, ਵੀ ਨੋਇਜ਼ ਪੋਲਿਊਸ਼ਨ ਹੁੰਦਾ ਹੈਗਾ, ਉਹ ਚੀਜ਼ ਹੁੰਦੀ ਹੈਗੀ ਵੀ ਗਾਹ ਪਾਉਣਾ ਵੀ ਇੱਕ ਕੁਦਰਤ ਵਾਸਤੇ ਗਲਤ ਆ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਹਾਂ, ਹੁਣ ਚਲੋ ਉਹ ਵੀ ਬਿਲਕੁਲ
ਹੁਣ ਚਿੜੀਆਂ ਗਾਹ ਪਾਉਂਦੀਆਂ ਨੇ ਹੈ ਨਾ, ਕਾਂ ਗਾਹ ਪਾਉਂਦੇ ਨੇ, ਵੀ ਇਹਨਾਂ 'ਤੇ ਕਿਹੜਾ ਕਾਨੂੰਨ ਲਾਗੂ ਹੁੰਦਾ ਵੀ ਹਾਂ ਤੁਸੀਂ ਉਹ ਕਰਦੇ ਹੋ।
ਨੋਰਮਲ ਕਹੀਏ ਆਪਣੇ, ਚਲੋ ਵਿਊਅਰ ਬਾਹਰ ਬੈਠੇ ਦੇਖ ਰਹੇ ਹੋਣਗੇ ਨਾ ਵੀਡੀਓ।
ਹੂੰ
ਹੁਣ ਤੁਸੀਂ ਪਾਰਕ ਜਾਓਗੇ ਤੁਰਦੇ ਫਿਰਦੇ ਇੱਧਰ ਕੋਈ ਬਾਬਾ ਜਾ ਰਿਹਾ ਹੋਊਗਾ, ਤੁਸੀਂ ਬੁਲਾਉਂਗੇ ਨਾ ਸਤਿ ਸ਼੍ਰੀ ਅਕਾਲ, ਉਹ ਕਹੂਗਾ ਸਤਿ ਸ਼੍ਰੀ ਅਕਾਲ ਜੀ ਹੈ ਨਾ, ਜਾਂ ਕੁਛ ਅੱਛੇ ਤਰੀਕੇ ਨਾਲ।
ਹਾਂ ਸਹੀ ਗੱਲ ਆ।
ਬਟ ਜੇ ਹੋਊਗਾ ਸਤਿ ਸ਼੍ਰੀ ਅਕਾਲ ਤਾਂ ਤੁਹਾਨੂੰ ਆਪਦੇ ਆਪ ਨੂੰ ਹੀ ਨਹੀਂ ਵਧੀਆ ਲੱਗਣਾ ਹੈਗਾ।
ਹੂੰ ਹੂੰ
ਉਹ ਚੀਜ਼ ਆਪਣੀ ਆਈਡੈਂਟੀਟੀ ਆ, ਉਹਨੂੰ ਇੱਕ ਪੋਜ਼ੀਟਿਵ ਲੈ ਕੇ ਚੱਲੋ।
ਹੂੰ
ਜੇ ਕੱਲ੍ਹ ਨੂੰ ਇਸ ਨੂੰ ਕੋਈ ਤੁਹਾਡੇ ਸਾਹਮਣੇ ਕੋਈ ਬੰਦਾ ਕਹਿੰਦਾ ਆਪਣਾ ਤਾਂ ਚੱਲ ਆਪਣੇ ਤਾਂ ਗਲਤ ਬੰਦੇ ਜਿਹੜੇ ਕਹਿ ਰਹੇ ਨੇ ਉਹ ਗਲਤ ਆ ਓਬਵੀਅਸਲੀ, ਬਟ ਕੱਲ੍ਹ ਨੂੰ ਜੇ ਕਹਿੰਦਾ ਵੀ ਹਾਂ ਪੰਜਾਬੀ ਰੂਡ ਨੇ, ਉਹਨਾਂ ਨੂੰ ਦੱਸਣਾ ਸਮਝਾਉਣਾ ਕਿ ਇਹ ਰੂਡ ਨਹੀਂ ਹੈਗਾ, ਇਹ ਸਾਡੀ ਆਈਡੈਂਟੀਟੀ ਆ, ਉਹਨੂੰ ਪ੍ਰਾਊਡ ਫੀਲ ਕਰਵਾਉਣਾ ਕਿ ਇਹ ਚੀਜ਼ ਸਹੀ ਆ, ਅਸੀਂ ਇੱਥੇ ਗਲਤ ਨਹੀਂ ਹੈਗੇ।
ਯਾਰ ਹੋਰ ਸੋਚ ਸੁਣ, ਹੁਣ ਮਸਲ ਕਾਰ ਆਪਾਂ ਨੂੰ ਕਿਉਂ ਵਧੀਆ ਲੱਗਦੀਆਂ ਨੇ ਹਨਾ?
ਹਾਂ ਹਾਂ
ਮਸਲ ਕਾਰਾਂ ਦੀ ਬੜਕ ਹੈ ਉਹ। ਜਦੋਂ ਆਪਾਂ ਹੁਣ ਮਸਟੈਂਗ ਦੀ ਗੱਲ ਕਰਦੇ ਹਾਂ, ਚੈਲੰਜਰ ਦੀ ਗੱਲ ਕਰਦੇ ਹਾਂ, ਉਦੋਂ ਰੇਸ ਦਿੰਦੇ ਹਾਂ ਨਾ, ਪਿੱਛੋਂ ਬੜਕ ਆਉਂਦੀ ਹੈਗੀ, ਇੱਕ ਤਰ੍ਹਾਂ ਪੜਾਕੇ ਮਾਰਦੇ ਆ। ਬੁਲਟ ਕਿਉਂ ਵਧੀਆ ਲੱਗਦੇ ਨੇ? ਕਿਉਂਕਿ ਬੁੜਕ ਦੀ ਬੜਕ ਹੈ ਬੁਲਟ ਦੀ।
ਹੂੰ
ਹੁਣ ਕਿਵੇਂ ਹੋ ਸਕਦਾ ਵੀ ਕੋਈ ਆਪਾਂ ਨੂੰ ਟੈਸਲਾ ਕਾਰ ਪ੍ਰਭਾਵਿਤ ਕਰ ਜੂਗੀ ਵੀ ਜਿਹੜੀ ਆਵਾਜ਼ ਨਹੀਂ ਕਰਦੀ, ਪਤਾ ਹੀ ਨਹੀਂ ਲੱਗਦਾ ਵੀ ਕਦੋਂ ਲੰਘ ਗਈ ਹੈ ਨਾ।
ਸਹੀ ਗੱਲ ਆ, ਕੋਲ ਆ ਕੇ ਖੜ ਜਾਂਦੀ ਆ, ਪਤਾ ਨਹੀਂ ਲੱਗਦਾ ਕੁਛ।
ਹੂੰ ਆਪਾਂ ਨੂੰ ਤਾਂ ਯਾਰ ਉਹ ਜਦ ਆਪਣੇ ਸ਼ੌਂਕ, ਆਪਾਂ ਨੂੰ ਚੀਜ਼ਾਂ ਬੜਕ ਵਾਲੀਆਂ ਪਸੰਦ ਨੇ ਨਾ, ਤਾਂ ਕਿਤੇ ਨਾ ਕਿਤੇ ਹੁਣ ਆਪਣੇ ਦੇ ਵਿੱਚ ਵੀ ਉਹ ਗੱਲਾਂ ਆਉਂਦੀਆਂ ਨੇ ਵੀ ਆਪਾਂ ਖੁਦ ਬੜਕ ਵਾਲੇ ਹਾਂ, ਵੀ ਆਪਣੇ ਬਾਬੇ ਦਾਦੇ, ਲੱਕੜ ਦਾਦੇ ਪੜਦਾਦੇ, ਉਹ ਚੀਜ਼ਾਂ ਉਹ ਉਹਨਾਂ ਦੀ ਬੋਲ ਦੇ ਬੋਲ ਬਾਣੀ ਦੇ ਵਿੱਚ ਬੜਕ ਸੀਗੀ ਹੈ ਨਾ।
ਹੂੰ ਬਿਲਕੁਲ
ਪਤਾ ਲੱਗ ਜਾਂਦਾ ਖੰਗੂਰਾ ਕਿੱਡਾ ਹੁੰਦਾ ਸੀਗਾ, ਦੋ ਘਰਾਂ 'ਚ ਸੁਣ ਜਾਂਦਾ ਸੀ ਵੀ ਹਾਂ ਫਲਾਨੇ ਬੰਦੇ ਨੇ ਖੰਗੂਰਾ ਮਾਰਿਆ ਤੇ ਉਹ ਆ ਗਿਆ, ਉਹਦੀ ਚੁੰਨੀਆਂ ਲੈ ਲਓ।
ਸਹੀ ਗੱਲ ਆ, ਸਹੀ ਗੱਲ ਆ। ਉਹੀ ਆ, ਪਤਾ ਲੱਗ ਜਾਂਦਾ ਫੈਮਿਲੀ ਮੈਂਬਰ ਦਾ ਤੁਰਦਾ ਰਿਹਾ ਰਸਤੇ ਦੇ ਵਿੱਚੋਂ ਹੈ ਨਾ, ਉਹ ਗੱਲ ਆ।
ਹਾਂ ਸਹੀ ਗੱਲ ਆ।
ਬਟ ਚਲੋ ਠੀਕ ਆ, ਆਪਾਂ ਨੂੰ ਲੋਕਾਂ ਦਾ ਜੋ ਹੈਗਾ
ਨਾਲੇ ਕਿੰਨੇ ਕੁ ਬੰਦੇ ਬੌਲੇ ਹੋਏ ਨੇ ਇਹ ਚੀਜ਼ ਨਾਲ, ਕੋਈ ਫਰਕ ਨਹੀਂ ਪੈਂਦਾ ਯਾਰ।
ਉਹ ਕੁਛ ਨਹੀਂ, ਨੋਰਮਲ ਆ, ਹਾਂ ਉਹੀ ਆ।
ਹੂੰ
ਚਲੋ ਜਿਹੜਾ ਨਹੀਂ ਪਸੰਦ ਕਰਦਾ ਉਹਦੇ ਲਈ ਜ਼ਰੂਰੀ ਨਹੀਂ ਕਿ ਧੱਕੇ ਨਾਲ ਵਿੱਚ ਜਾ ਕੇ ਵੜੋ, ਬਟ ਆਪਦੀ ਆਈਡੈਂਟੀਟੀ ਨੂੰ ਤੁਸੀਂ ਗਲਤ ਜੱਜ ਨਾ ਕਰੋ।
ਹਾਂ ਸਹੀ ਗੱਲ ਆ।
ਇਹ ਚੀਜ਼ ਜਿਹੜੀ ਮਿਲੀ ਆ ਇਹ ਹਜ਼ਾਰਾਂ ਸਾਲਾਂ ਦੇ ਵਿੱਚ ਆਪਾਂ ਨੂੰ ਰੱਬ ਦੇ ਵੱਲੋਂ ਮਿਲੀ ਆ।
ਹੂੰ ਸਹੀ ਗੱਲ ਆ ਵੀ ਕਰਮ ਵਾਲੇ ਹੋ ਵੀ ਇੱਕ ਤਾਂ ਪੰਜਾਬ ਦੀ ਧਰਤੀ 'ਤੇ ਆਏ ਹਨਾ, ਉਹ ਦਾਦੇ ਪੜਦਾਦਿਆਂ ਦਾ ਤੁਹਾਡੇ 'ਚ ਖੂਨ ਹੈਗਾ ਵੀ ਠੀਕ ਹੈ, ਵਧੀਆ ਮਾਣ ਮਹਿਸੂਸ ਕਰਿਆ ਕਰੋ ਅਤੇ ਇਹ ਚੀਜ਼ਾਂ ਨੂੰ ਇਗਨੋਰ ਮਾਰਿਆ ਕਰੋ।
ਹਾਂ ਹੂੰ
ਗੁੱਸਾ ਤਾਂ ਚੜ੍ਹਦਾ ਨਾ ਜਦੋਂ ਕੋਈ ਸਿੱਖ ਬੰਦੇ ਨਾਲ ਐਂ ਜੇ ਕਰਦਾ ਹੈਗਾ।
ਹੂੰ।
ਜਿਵੇਂ ਇੱਕ ਆਹ ਹੁਣ ਫਿਲਮ ਆਈ ਆ ਹਾਊਸਫੁੱਲ ਫਾਈਵ, ਪਤਾ ਨਹੀਂ ਕਿਹੜੀ ਆਈ ਹੈਗੀ ਹਾਊਸਫੁੱਲ, ਅਕਸ਼ੇ ਕੁਮਾਰ ਉਹਨਾਂ ਦੀ।
ਫਾਈਵ ਦੇ ਦੇਖੀ ਨਹੀਂ ਹੈਗੀ ਹਜੇ।
ਇਹ 'ਚ ਨਾ ਉਹ ਤਿੰਨ ਜਾਣੇ, ਇੱਕ ਪੱਗ ਵਾਲੇ ਮੁੰਡੇ ਦੇ ਕਦੇ ਉਹ ਥੱਪੜ ਮਾਰਦਾ, ਕਦੇ ਉਹ ਥੱਪੜ ਮਾਰਦਾ।
ਅੱਛਾ।
ਮਤਲਬ ਉਹਨੂੰ ਹੁੰਦਾ ਨਹੀਂ ਫੁੱਦੂ ਸਮਝਿਆ ਗਿਆ ਵੀ ਹਾਂ ਯਾਰ ਵੀ ਇਹ ਤਾਂ ਉਹੀ ਹੈ।
ਹਾਂ ਹਾਂ
ਉਹ ਉਹ ਬੋਲ ਰਿਹਾ ਵੀ ਹਾਂ ਵੀ ਬੋਡੀ ਕਿੱਥੇ ਹੈ, ਉਹ ਥੱਪੜ ਮਾਰਦੇ ਨੇ, ਉਹ ਕਹਿੰਦਾ ਵੀ ਉਹ ਆਨਸਰ ਦੇਊਗਾ, ਉੱਧਰ ਉਹ ਥੱਪੜ ਮਾਰਦਾ।
ਹਾਂ ਹਾਂ।
ਯਾਰ ਉਹ ਦੇਖ ਕੇ ਬਹੁਤ ਖਿੱਚ ਚੜ੍ਹੀ ਵੀ ਇਹ ਕਮੇਡੀ ਦਾ ਪਰ ਉਹ ਥੋੜ੍ਹਾ ਇਹ ਕਮੇਡੀ ਦਾ ਸਰੋਤ ਨਹੀਂ ਹੈਗਾ ਇਹ।
ਬਿਲਕੁਲ।
ਉਹੀ ਅਕਸ਼ੇ ਕੁਮਾਰ ਵਰਗੇ ਪੱਗਾਂ ਬੰਨ੍ਹ ਕੇ ਫਿਰ ਫਿਲਮਾਂ ਕਰਦੇ ਨੇ।
ਹਾਂ।
ਮਤਲਬ ਥੋੜ੍ਹਾ ਜਿਹਾ ਆਪਣੀ ਆਈਡੈਂਟਿਟੀ ਨੂੰ ਅੱਜ ਦੇ ਟਾਈਮ ਵੀ ਢਾਹ ਲੱਗ ਰਹੀ ਆ।
ਹੂੰ।
ਹੁਣ ਕੋਈ ਨਵਾਂ ਜਵਾਕ ਕੋਈ ਇਹੋ ਜਿਹੀ ਫਿਲਮ ਦੇਖਦਾ, ਉਹਦੇ ਮਨ 'ਚ ਤਾਂ ਐਂ ਜਾਊ ਵੀ ਇਹਦਾ ਪੱਗ ਵਾਲੇ ਦਾ ਊਈਂ ਹੁੰਦਾ ਨੇ, ਇਹਦਾ ਊਈਂ ਨੇ ਵੀ ਇਹ ਤਾਂ ਊਈਂ।
ਬਿਲਕੁਲ। ਹਾਂ, ਉਹੀ ਤਾਂ ਗੱਲ ਆ।
ਆਪਣੀ ਤਾਂ ਯਾਰ ਆਈ ਪੀ ਐਲ ਦੇ ਵਿੱਚ ਪੰਜਾਬ ਟੀਮ ਨੂੰ ਨਹੀਂ ਸਪੋਰਟ ਮਿਲਦੀ।
ਹੂੰ।
ਹਾਲਾਂਕਿ ਜਿੰਨਾ ਮਰਜ਼ੀ ਵਧੀਆ ਕਰਦੇ, ਆਪਾਂ ਨੂੰ ਤਾਂ ਹਰ ਵਾਰ ਸਾਬਤ ਕਰਨਾ ਪੈਂਦਾ ਆਪਣੇ ਪਲੇਅਰਾਂ ਨੂੰ ਤਾਂ ਵੀ ਹਾਂ ਯਾਰ ਇਹ ਨੇ, ਅਤੇ ਸਭ ਤੋਂ ਵੱਧ ਮਾਣ ਵੀ ਆਪਾਂ ਦਿੰਦੇ ਹਾਂ ਪਲੇਅਰਾਂ ਨੂੰ।
ਹਾਂ, ਬਿਲਕੁਲ।
ਹਾਂ, ਤੋ ਚੱਲ ਆਏਂ ਆਪਾਂ ਵਿਤਕਰੇ ਦੀ ਗੱਲ ਨਹੀਂ ਕਰ ਰਹੇ, ਪਰ ਵਿਤਕਰਾ ਹੁੰਦਾ ਥੋੜ੍ਹਾ ਜਿਹਾ, ਆਪਣੀ ਆਇਡੈਂਟਿਟੀ ਨਾਲ ਵਿਤਕਰਾ ਜ਼ਿਆਦਾ ਹੁੰਦਾ ਹੈਗਾ।
ਬਿਲਕੁਲ।
ਪੰਜਾਬ ਦਾ ਸ਼ਬਦ ਨਾ ਉੜਤਾ ਪੰਜਾਬ, ਫਿਲਮਾਂ ਬਣਾਤੀਆਂ ਵੀ ਇੱਥੇ ਤਾਂ ਨਸ਼ਾ ਹੀ ਚੱਲਦਾ।
ਹੂੰ। ਹੂੰ।
ਕੋਈ ਚੜ੍ਹਦੀ ਕਲਾ ਵਾਲੀ ਗੱਲ ਹੋਈ ਹੈ ਵੀ ਹਾਂ ਇੱਥੇ ਚੜ੍ਹਦਾ ਪੰਜਾਬ ਕਿਸੇ ਨੇ ਬਣਾਈ ਹੈ? ਨਹੀਂ ਯਾਰ, ਉਹ ਚੀਜ਼ਾਂ ਵੀ ਦਿਖਾਓ ਨਾ ਵੀ ਹਾਂ ਜਿਹੜੀਆਂ ਪੰਜਾਬ ਦੇ ਨਾਲ ਸੰਤਾਪ ਬੀਤਿਆ, ਪੰਜਾਬ ਦੇ ਨੇ ਕੀਤੀਆਂ ਨੇ ਯੋਧਿਆਂ ਦੀਆਂ ਵਾਰਾਂ ਨੇ, ਵੀ ਆਪਣੇ ਇਤਿਹਾਸ ਕੀ ਹੈ, ਕਿੱਡਾ ਵਿਲੱਖਣ ਆ, ਉਹ ਚੀਜ਼ਾਂ ਤਾਂ ਕੋਈ ਦਿਖਾ ਕੇ ਰਾਜੀ ਹੈ ਨਹੀਂ।
ਕਹਿੰਦੇ ਜੇ ਕੱਲ੍ਹ ਨੂੰ ਚੜ੍ਹਦਾ ਪੰਜਾਬ ਫਿਲਮ ਬਣੀ ਨਾ, ਪਤਾ ਕੀ ਬਣਾਉਣਗੇ? ਵੀ ਹਾਂ ਹੁਣ ਪੰਜਾਬੀ ਸਿਆਣੇ ਹੋ ਗਏ, ਪੰਜਾਬੀ ਪੜ੍ਹਾਈਆਂ ਕਰਨ ਲੱਗ ਗਏ, ਹੁਣ ਨੌ ਤੋਂ ਪੰਜ ਨੌਕਰੀ ਕਰਨ ਲੱਗ ਗਏ ਸਰਕਾਰੀ।
ਇਹਨਾਂ ਨੇ ਪਰਸੈਪਸ਼ਨ ਗਲਤ ਬਣਾਈ ਆ।
ਆਹੀ ਦਿਖਾਉਣਾ ਮੈਨੂੰ।
ਹੁਣ ਇੱਕ ਜਸਵੰਤ ਸਿੰਘ ਖ਼ਾਲੜਾ ਦੇ ਫਿਲਮ ਹੈ, ਉਹ ਆਉਣੀ ਨਹੀਂ ਦਿੱਤੀ ਜਾ ਰਹੀ।
ਉਹ ਆਉਂਦੀ ਨਹੀਂ ਹੈਗੀ।
ਹਾਲਾਂਕਿ ਉਹ ਮਤਲਬ ਜਿਹੜੇ ਧੱਕੇ ਹੋਏ ਨੇ ਨਾ ਮਨੁੱਖਤਾ ਨਾਲ, ਉਹਨਾਂ 'ਤੇ ਫਿਲਮ ਹੈ ਉਹ, ਭਾਵੇਂ ਮੁਸਲਮਾਨ ਨਾਲ ਹੋਵੇ, ਭਾਵੇਂ ਹਿੰਦੂ ਨਾਲ ਹੋਵੇ, ਭਾਵੇਂ ਕ੍ਰਿਸਚਨ ਨਾਲ ਹੋਵੇ, ਭਾਵੇਂ ਸਿੱਖ ਨਾਲ ਹੋਵੇ, ਉਹ ਬੰਦੇ ਨੇ ਹਰੇਕ ਦਾ ਬਾਇਓਡਾਟਾ ਲਿਆ ਹੈਗਾ, ਪਰ ਉਦੋਂ ਧੱਕਾ ਹੀ ਸਿੱਖਾਂ ਨਾਲ ਹੋਇਆ।
ਹੂੰ। ਹੂੰ। ਬਿਲਕੁਲ। ਹਾਂ।
ਠੀਕ ਹੈ, ਉਹ ਮਨੁੱਖਤਾ ਦੇ ਜਿਹੜੇ ਅਧਿਕਾਰ ਨੇਗੇ, ਮਨੁੱਖੀ ਅਧਿਕਾਰ, ਉਹਨਾਂ 'ਤੇ ਹਿਊਮਨ ਰਾਈਟ 'ਤੇ ਫਿਲਮ ਹੈ ਵੀ ਉਹ ਕਿਵੇਂ ਧੱਕਾ ਕੀਤਾ, ਕਿਵੇਂ ਪੁਲਿਸ ਨੇ ਨਿਹੱਥੇ ਲੋਕਾਂ ਨੂੰ ਮਾਰਿਆ।
ਹਿਊਮਨ ਰਾਈਟ ਹੁੰਦੇ।
ਉਹ ਯਾਰ ਦੇਖ, ਜਦ ਆਹ ਆਪਣਾ ਕਹਿੰਦੇ ਹੈਗੇ ਜਿਹੜੀ ਕਸ਼ਮੀਰੀ ਪੰਡਤਾਂ ਦੀ ਕਿਹੜੀ ਫਿਲਮ ਦੀ, ਕਸ਼ਮੀਰ ਫਾਈਲਜ਼, ਜਦ ਉਹ ਫਿਲਮ ਬਾਹਰੇ ਆ ਸਕਦੀ ਆ, ਉਹਨਾਂ ਦਾ ਤੁਸੀਂ ਦੁੱਖ ਦੇਖ ਸਕਦੇ ਹੋ, ਤਾਂ ਪੰਜਾਬ ਦਾ ਦੁੱਖ ਕਿਉਂ ਨਹੀਂ ਦਿਖਾ ਰਹੇ ਬਾਈ ਤੁਸੀਂ?
ਹੂੰ।
ਕਿਉਂ ਨਹੀਂ ਲੋਕਾਂ 'ਚ ਉਵੇਂ ਸਿੰਪਥੀ ਜਨਰੇਟ ਕਰ ਰਹੇ?
ਬਿਲਕੁਲ।
ਹਾਲਾਂਕਿ ਉਹ ਸੱਚ ਆ, ਚੱਲ ਆਪਾਂ ਨਹੀਂ ਨਕਾਰਦੇ ਵੀ ਉਹ ਸੱਚ ਨਹੀਂ, ਉਹ ਵੀ ਸੱਚ ਹੈ ਅਤੇ ਇਹ ਵੀ ਇੱਕ ਸੱਚ ਆ ਵੀ ਪੰਜਾਬ ਦੇ ਵਿੱਚ ਇੱਕ ਫੁੱਲ ਫਲੈਜ ਸਟੇਟ ਦੇ ਵਿੱਚ ਕੀ ਕੁਛ ਹੋਇਆ ਹੈਗਾ, ਅਤੇ ਕਰਨ ਵਾਲੇ ਵੀ ਕੌਣ ਸੀ, ਕਰਾਉਣ ਵਾਲਾ ਕੌਣ ਸੀ।
ਹੂੰ। ਹੂੰ।
ਮਤਲਬ ਉਹ ਡਰ ਕਾਹਦਾ?
ਬਿਲਕੁਲ।
ਉਹ ਚੀਜ਼ਾਂ ਨੇ। ਇੱਕ ਹਿਊਮਨ ਰਾਈਟ ਦੀ ਗੱਲ ਹੋ ਰਹੀ ਹੈ, ਜਿੱਥੇ ਇਹੋ ਜਿਹੀਆਂ ਫਿਲਮਾਂ ਨੂੰ ਰੋਕਿਆ ਜਾਂਦਾ, ਤਾਂ ਅਸੀਂ ਕਿਵੇਂ ਨਾ ਸੋਚੀਏ ਪੰਜਾਬ ਦੇ ਨਾਲ ਵਿਤਕਰਾ ਨਹੀਂ ਹੁੰਦਾ।
ਬਿਲਕੁਲ। ਬਿਲਕੁਲ।
ਸਾਡੇ ਨਾਲ ਤਾਂ ਪੈਰ ਪੈਰ 'ਤੇ ਵਿਤਕਰਾ ਹੁੰਦਾ, ਸਾਡਾ ਮਖੌਲ ਪੈਰ ਪੈਰ 'ਤੇ ਬਣਾਇਆ ਜਾਂਦਾ ਹੈਗਾ।
ਹੂੰ।
ਠੀਕ ਹੈ, ਐਡਵਾਂਸ ਹੋਣ ਦੀ ਲੋੜ ਹੈ ਆਪਾਂ ਨੂੰ।
ਬਿਲਕੁਲ। ਬਿਲਕੁਲ।
ਜਦ ਆਪਾਂ ਨਹੀਂ ਕਿਸੇ ਦਾ ਮਖੌਲ ਉਡਾਉਂਦੇ ਨਾ, ਤਾਂ ਕਿਸੇ ਦਾ ਵੀ ਹੱਕ ਨਹੀਂ ਕਿਸੇ ਦਾ ਕੋਈ ਮਖੌਲ ਉਡਾਵੇ।
ਹੂੰ।
ਅਤੇ ਚਲੋ ਇੰਨੀ ਕੁ ਤੁਹਾਡੇ ਨਾਲ ਗੱਲਾਂ ਕਰਨੀਆਂ ਸੀ, ਅਤੇ ਸਾਡੇ ਥੋੜ੍ਹੇ ਜਿਹੇ ਜਿਹੜੇ ਅੱਜ ਕੱਲ੍ਹ ਟੋਪਿਕ ਆ ਰਹੇ ਨੇਗੇ, ਥੋੜ੍ਹੇ ਲੀਕ ਤੋਂ ਹਟਵੇਂ ਨੇ, ਅਤੇ ਤੁਸੀਂ ਵੀ ਸਾਨੂੰ ਕੋਈ ਸੁਜੈਸਟ ਕਰ ਸਕਦੇ ਹੋ ਵੀ ਤੁਸੀਂ ਆਹ ਟੋਪਿਕ 'ਤੇ ਵੀਡੀਓ ਬਣਾਓ, ਤਾਂ ਅਸੀਂ ਜ਼ਰੂਰ ਬਣਾਵਾਂਗੇ।
ਹੂੰ।
ਜੇ ਤੁਹਾਡੇ ਵੀ ਇਸ ਵੀਡੀਓ 'ਤੇ ਕੋਈ ਸੁਝਾਅ ਹੈਗੇ ਨੇਗੇ ਦੇਣ ਵਾਲੇ ਨਾ, ਤਾਂ ਤੁਸੀਂ ਨੀਚੇ comment ਕਰ ਸਕਦੇ ਹੋ। ਕਿਸੇ ਗੱਲ 'ਚ ਸਾਨੂੰ ਕਰੈਕਟ ਕਰਨਾ ਤਾਂ ਕਰੈਕਟ ਕਰ ਸਕਦੇ ਹੋ ਬਾਈ, ਗਲਤੀ ਆ ਸਾਰਿਆਂ ਤੋਂ ਹੋ ਜਾਂਦੀ ਹੈ ਨਾ। ਅਤੇ ਚਲੋ ਠੀਕ ਹੈ, ਸਪੋਰਟ ਬਣਾਈ ਰੱਖਿਓ, ਲਾਈਕ ਸ਼ੇਅਰ comment ਜ਼ਰੂਰ ਕਰੋ ਨਾ, ਤਾਂ ਜੋ ਤੁਹਾਨੂੰ ਵਧੀਆ ਵਧੀਆ ਕੰਟੈਂਟ ਅਸੀਂ ਦੇ ਸਕੀਏ।
ਬਿਲਕੁਲ। ਹੂੰ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।